ਉਹ ਲਿਆਂਦਾ ਨਹੀਂ ਆਪਾਂ, ਨਹੀਂ ਤਾਂ ਉਹਦੇ ਨਾਲ ਬੜੀ ਵਧੀਆ ਬਣਦੀ।
ਉੱਥੇ।
ਗੁਰਦਿਆਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਿਸ਼ ਹੋ ਰਹੀ ਆ ਸੰਗਤ ਜੀ।
ਹਾਂ, ਜਾਮਨੀ ਸਾਹਿਬ।
ਗੁਰੂ ਘਰ ਨੇ ਅੱਜ ਦਰਸ਼ਨ ਮੇਲੇ ਕਰਵਾਏ ਆ ਸਾਡੇ।
ਮੋਟਰਸ।
ਹੈਂ? ਬੈਟਲ ਆਫ ਅਸਲ ਉੱਤਰ।
ਫਿਰੋਜ਼ਪੁਰ ਹੈੱਡ ਵਰਕਸ, ਹੁਸੈਨੀਵਾਲਾ ਹੈੱਡ ਵਰਕਸ।
ਆਹ ਦਰਿਆ ਦਿੱਤਾ ਹੋਇਆ।
ਲਾਹੌਰ। ਹੁਣ ਟ੍ਰੇਨ।
ਆਹ ਫਿਰ ਇੱਥੋਂ ਤੱਕ ਆ ਕੇ ਤੇ ਆਹ ਨਹੀਂ ਵਿੱਚੋਂ ਹੁਣ ਨਹੀਂ ਹੈਗੀ ਹੈ। ਜਾਂ ਫਿਰ ਇੱਧਰ ਆਪਣੇ ਤਰ੍ਹਾਂ ਪਈ ਹੋਣੀ ਹੈ।
ਮੌਕੇ ਦੀ ਗੱਲ ਆ ਯਾਰ,
ਕਾਲੇ ਗੱਲ ਨੋਟ ਕਰਨ ਵਾਲੀ ਆ, ਉਹ ਆਪਾਂ ਫਿਰ ਭੁੱਲ ਜਾਂਗੇ ਆ ਵੀ ਅਸੀਂ ਇੱਕ ਦੀ ਉਹ ਵੀ ਲੈਣੀ ਆ। ਹਾਂ, ਉਹ ਹੁਣ ਇਹਦੇ ਵਿੱਚ ਹੁਣ ਆ ਗਈ।
ਆਹ ਕੁਲਦੀਪ, ਕਾਹਦੇ ਵਾਸਤੇ ਆ ਇਮਾਰਤ ਵੀ ਕਾਹਦੇ ਲਈ ਬਣੀ, ਇਹਦੇ ਚ ਕੀ ਹੈ?
ਇਹ ਸਟੇਸ਼ਨ, ਰੇਲਵੇ ਸਟੇਸ਼ਨ।
ਇਹ ਉਦੋਂ ਦਾ ਸਟੇਸ਼ਨ ਸੀ ਕਿ ਹੁਣ?
ਹਾਂ, ਭਾਰਤ ਪਾਕਿਸਤਾਨ ਦੇ ਵੰਡ ਤੋਂ ਪਹਿਲਾਂ ਇੱਥੇ ਸਟੇਸ਼ਨ ਸੀਗਾ। ਔਰ ਵੀਰੋ, ਅੱਜ ਅਸੀਂ ਸ਼ਹੀਦੀ ਸਮਾਰਕ ਤੇ ਆਏ ਹਾਂ, ਸੁਖਦੇਵ, ਭਗਤ ਸਿੰਘ ਅਤੇ ਰਾਜਗੁਰੂ ਦੇ ਸ਼ਹੀਦੀ ਸਮਾਰਕ।
ਵਿੱਚ ਬਹਿਣ ਵਾਸਤੇ ਯਾਰ ਹੁੰਦਾ ਜਾਂ ਐਵੇਂ ਜੰਪ।
ਆ ਜਾਓ, ਤੁਹਾਨੂੰ ਦਿਖਾਉਣੇ ਆ, ਆ ਜਾਓ, ਵੇਖ ਲਈਏ ਇੱਕ ਵਾਰ। ਨਹੀਂ, ਬੰਦ।
ਗੇਟ ਬੰਦ ਏ, ਦੂਜੇ ਕਰਦੇ ਐਤਵਾਰ ਸੋਮਵਾਰ ਜਿੱਦਣ।
ਅੱਛਾ, ਖੋਲ ਦੇ ਉੱਧਰ ਹੁਣ।
ਬੰਦ ਹੈ।
ਵਿੱਚ ਬਹਾ ਕੇ ਜਵਾਕਾਂ ਨੂੰ ਝੂਟੇ ਦਵਾਈ ਜਾਂਦੇ।
ਮਾੜਾ ਜਿਹਾ ਐ ਕੋਈ ਲਾਇਆ ਹੋਣਾ।
ਵੀਰੋ, ਇਹ ਹੈਗਾ ਜੀ 1947 ਤੋਂ ਪਹਿਲਾਂ ਦਾ ਟ੍ਰੇਨ ਸਟੇਸ਼ਨ ਹੁਸੈਨੀਵਾਲਾ ਬਾਰਡਰ ਤੇ।
ਗੱਡਾ ਦੇ।
ਇਹ ਸਾਡੇ ਦਾਦੇ ਪੜਦਾਦੇ ਇਸ ਸਟੇਸ਼ਨ ਤੇ ਆਣ ਕੇ ਤੇ ਟ੍ਰੇਨ ਫੜਦੇ ਹੁੰਦੇ ਸੀ ਜੀ।
ਫਿਰੋਜ਼ਪੁਰ ਆਉਂਦੇ ਹੁੰਦੇ।
ਇਹ ਸਿੱਧੀ ਲਾਹੌਰ ਜਾਂਦੀ ਹੋਊਗੀ ਆਹ ਸੜਕ।
ਔਰ ਆਹ ਹੈਗੀ ਹੈ ਜੀ ਸ਼ਹੀਦੀ ਸਮਾਰਕ ਭਗਤ ਸਿੰਘ ਦਾ, ਰਾਜਗੁਰੂ ਦਾ, ਸੁਖਦੇਵ ਦਾ ਜੀ।
ਇਹ ਜਦੋਂ ਗੱਡਾ ਮਗਰ ਲਾ ਕੇ ਕਿ ਨਹੀਂ ਲਿਆਉਣੀਆਂ ਨਾਲ ਹੀ ਸਟੈਚੂ ਨੇ। ਸਾਹ ਦਵਾਉਣਾ, ਫਿਰ ਮਗਰ ਗੱਠਾਂ ਲਾ ਦੇਣਾ, ਫਿਰ ਸਾਹ ਦਵਾ ਕੇ ਫਿਰ ਜ਼ੋਰ
ਇੱਕੇ ਸਾਹ ਦੇ ਵਿੱਚ ਨਹੀਂ ਸੀ ਲੈ ਕੇ ਆਉਂਦੇ, ਫਿਰ ਚੜ੍ਹਾਈ ਚੜ੍ਹਨੀ ਹੁੰਦੀ।
ਰਾਤ ਦਾ ਇੱਥੇ ਫਿਰ ਲੈਣਾ ਫਿਰੋਜ਼ਪੁਰ।
ਇਨਕਲਾਬ ਜਿੰਦਾਬਾਦ।
ਇੱਥੋਂ ਕਿੰਨਾ ਦੂਰ ਸੀ ਪਿੰਡ?
ਇੱਥੋਂ ਯਾਰ 30 ਕਿਲੋਮੀਟਰ।
ਜਿੱਥੋਂ ਸਾਡਾ ਜਿਹੜਾ ਹੈਗਾ ਪਿੰਡ ਆ, ਉਹ ਹੈਗਾ ਜੀ ਇੱਥੋਂ 15 ਹੈ। ਅਸੀਂ ਤੇ ਗਏ ਆ ਨਾ। ਆਹ ਕਸੂਰ, ਕਸੂਰ ਤੋਂ 7 ਕਿਲੋਮੀਟਰ ਅੱਗੇ।
ਆਹ ਜੀ ਸਟੇਸ਼ਨ ਹੈ।
22 ਤੇ 10 ਗੱਗਾਂ।
ਤਾਂ ਚੜ੍ਹੀਏ।
ਲਾਹੌਰ ਸਾਡੇ ਪਿੰਡ ਤੋਂ 15 ਹੈ।
ਬਸ ਲਾਹੌਰ ਕੀ ਹੈ?
ਹਾਂ, ਲਾਹੌਰ ਦੇ ਵਿੱਚ।
ਲਾਹੌਰ ਕੀ ਨੇੜੇ ਹੀ ਆ।
ਲਾਹੌਰ ਮਸਾਂ ਇੱਥੋਂ 35-40 ਕਿਲੋਮੀਟਰ।
ਨੇੜੇ ਹੀ ਹੈ।
ਆਪਣੇ ਮਾਝੇ ਵਾਲੇ ਉੱਧਰ ਸੀ, ਮਾਝੇ ਵਾਲੇ ਰਾਖਣਾ ਉੱਧਰ।
ਮਲਵਈ ਮੰਨਦੇ ਤਾਂ ਨਹੀਂ ਹੁੰਦੇ ਤੇ ਉਹ ਹੁਣ ਆਪ ਹੀ ਮੰਨ ਗਿਆ, ਆਂਹਦਾ ਵੀ ਉਹ ਯਾਰ ਅਸੀਂ ਨਾ, ਵਿੱਚ ਬੁੱਢਾ ਸੀ 70 ਕੁ ਸਾਲ ਦਾ, ਕਹਿੰਦਾ ਸਾਡੇ ਬੰਦਿਆਂ ਨੇ ਉਹ ਲੀੜੇ ਕੱਪੜੇ ਦਾ ਵੱਲ ਤਾਂ ਤੁਹਾਡੇ ਬੰਦਿਆਂ ਦੀ। ਸਾਡੇ ਬੰਦਿਆਂ ਦੇ ਵਿੱਚ ਨਹੀਂ ਆ। ਉਹ ਆਂਹਦਾ ਤੁਹਾਡੇ ਨਾਲ ਵਰਤਣ ਲੱਗੇ ਲੋਕ ਰਿਸ਼ਤੇਦਾਰੀਆਂ ਬਣੀਆਂ ਲੀੜੇ ਕੱਪੜੇ ਦੀਆਂ। ਮਲਵਈ ਆਪੇ ਮੰਨ ਗਏ।
ਖੇਸ ਹੁੰਦੇ ਸੀ, ਇਹ ਖੇਸ ਲੋਈ ਲਾਈ ਦਾ ਪਤਾ ਹੀ ਨਹੀਂ ਹੁੰਦਾ ਇਹਨਾਂ ਨੂੰ ਲੋਈ ਕੀ ਹੁੰਦੀ।
ਉਹ ਆਪਾਂ ਨੂੰ ਚਾਦਰ ਬੰਨ੍ਹ ਆਂਹਦੇ।
ਖੇਸ ਨੂੰ ਭੂਰਾ
ਆਂਹਦੇ ਸੀ, ਪਰ ਉਹ ਵੇਖ ਲਾ, ਉਹ ਤਾਂ ਉੱਧਰ ਆਪੇ ਮੰਨ ਗਏ।
ਭੂਰਾ, ਭੂਰਾ ਲਿਆਂਦਾ ਸੀ।
ਕਿਹੜੀ ਚੀਜ਼ ਨੂੰ?
ਖੇਸ ਨੂੰ।
ਖੇਸ ਨੂੰ।
ਮਲਵਈ ਤਾਂ ਆਪਾਂ ਬੜਾ ਮਾੜਾ ਸਮਝਦੇ ਆ, ਅਨਪੜ੍ਹ ਸਮਝਦੇ ਕਿਸੇ ਨੂੰ।
ਨਹੀਂ, ਨਹੀਂ, ਉਹ ਨਹੀਂ ਉਹ ਸਮਝਦੇ ਫਿਰ।
ਨਹੀਂ, ਹੁਣ ਤਾਂ ਹਜੇ ਵੀ ਆਪਣੇ ਤਾਂ, ਹੁਣ ਤਾਂ ਹੈ ਹੀ ਨਹੀਂ ਕਿ ਹਜੇ
ਕਿਉਂ ਨਹੀਂ, ਅਕਸਰ ਹੈਗੇ ਤਾਂ ਮਲਵਈ ਆਪਣੇ ਬਥੇਰੇ।
ਨਹੀਂ, ਆਪਣੇ ਪਿੰਡਾਂ 'ਚ ਨਹੀਂ ਨਾ ਹੈਗੇ।
ਆਪਣੇ ਤੇ ਯਾਰ ਆਹ ਪਿੰਡ ਤਾਂ ਹੈ ਹੀ ਭਾਵੇਂ।
ਠੀਕ ਹੈ, ਇੱਧਰ।
ਮਗਰ ਕੈਮਰਾ ਮਾੜਾ ਸਾਫ਼ ਕਰ ਲੈ, ਹੱਥ ਨਾ ਲੱਗਾ ਹੋਵੇ। ਪਰ ਆਪਾਂ ਤਾਂ ਫਰੰਟ ਕੈਮਰੇ 'ਚ ਆ। ਉਹ ਆਂਹਦਾ ਵੀ ਸਾਡੇ ਇੱਧਰ ਜਿਵੇਂ ਜਲਾਲਾਬਾਦੋਂ ਵੀ ਲੋਕ ਉੱਧਰ ਹੈਗੇ ਸੀ, ਪਰ ਉੱਧਰ ਦੇ ਜੰਮਪਲ ਨਹੀਂ ਸੀ। ਜਿਵੇਂ ਆਂਹਦਾ ਉੱਧਰ ਸੀ ਫਸਲਾਂ ਫੁਸਲਾਂ ਹੁੰਦੀਆਂ ਚੰਗੀਆਂ।
ਗੱਲ ਹੈ। ਇਹ ਧੁੰਦਲਾ ਹੈ, ਚਲੋ।
ਹੋ ਜਾਓ ਉੱਥੇ।
ਆ ਜਾਓ, ਕੀ ਕਰਦੇ?
ਹਾਂ। ਪ੍ਰਣਾਮ ਕਰੋ ਇਹਨਾਂ ਨੂੰ।
ਨਹੀਂ, ਵਿੱਚ ਵਿੱਚ ਖੜੋ।
ਬਹੁਤ ਕੁਰਬਾਨੀ ਕੀਤੀ ਇਹਨਾਂ ਨੇ।
ਵਿੱਚ ਖੜੋ।
सरफरोशी की तमन्ना अब हमारे दिल में है, देखना है ज़ोर कितना बाज़ुए क़ातिल में है।
ਫੋਟੋ ਵੀ ਖਿਚਾ ਲਾ, ਉਹਦਾ ਵੀਡੀਓ ਵੀ ਬਣਾਈ ਜਾਂਦੇ ਆ। ਆਹੋ। ਉਹ ਸਿਰ ਦੇ ਤਮੰਨਾ अब ਹਮਾਰੇ ਦਿਲ ਮੇਂ ਹੋ ਤਾਂ ਸਿੱਧਾ ਹੀ ਕੰਮ।
ਆਹੋ।
ਉਹ ਅਗਲੀ ਤਾਂ ਲਾਈਨ ਦਾ ਉਹ ਆਉਂਦਾ ਤਾਂ ਮੈਂ ਦੱਸਦਾ ਤੈਨੂੰ।
ਪਤਾ ਨਹੀਂ, ਪਹਿਲਾਂ ਕਿਸ਼ਤੀਆਂ ਚੱਲਦੀਆਂ ਸੀ। Shaheed Bhagat singh samadhi. Sukhdev, ਇਹਨਾਂ ਤਿੰਨਾਂ ਦੀ।
ਇਨਕਲਾਬ ਜਿੰਦਾਬਾਦ।
ਰੱਖੜੀ ਬੰਨ੍ਹ ਕੇ ਗਿਆ ਜੀ।
ਉਹ ਬੀ ਕੇ ਦੱਤ ਦੀ ਹੈਗੀ ਸੀ ਨਾ, ਉਹਦੀ ਖਾਹਿਸ਼ ਸੀ, ਮੇਰੀ ਵੀ ਉੱਥੇ ਸਮਾਧੀ ਬਣਨੀ
ਇੱਥੇ ਕੁਲਦੀਪ, ਖਿੱਚ ਫੋਟੋ ਇੱਕ। ਜਦੋਂ ਫੋਟੋ ਖਿੱਚਣ ਲੱਗਾ ਨਾ, ਉਦੋਂ ਆਹ ਥੱਲੜਾ ਵਿੱਚ ਲੈ ਕੇ ਆਈਂ, ਪਿੱਛੇ ਹਟ ਜਾਈਂ ਭਾਵੇਂ।
ਇਹ ਜੀ ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਸਮਾਧੀ। ਆਹ ਏ ਜੀ ਸਮਾਧੀ ਬੀ ਕੇ ਦੱਤ ਦੀ ਜੀ, ਮੇਰੇ ਪਿੱਛੇ। ਹਾਂ, ਤੁਸੀਂ
ਦੱਸਿਆ ਕਰ ਐਕਟਿੰਗ ਕਿਵੇਂ ਕਰਨੀ ਏ।
ਆਹ ਹੈ ਜੀ ਸ਼ਹੀਦੀ ਸਮਾਰਕ, ਇਨਕਲਾਬ ਤੇ ਜਿੰਦਾਬਾਦ। ਇੱਥੇ ਜੀ ਇਹਨਾਂ ਦੀ ਹਿਸਟਰੀ ਲਿਖੀ ਹੋਈ ਜੀ ਸਾਰੀ।
ਇਨਕਲਾਬ ਜਿੰਦਾਬਾਦ।
ਬੋਲ, ਇਨਕਲਾਬ ਬੋਲ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਇਨਕਲਾਬ
ਜਿੰਦਾਬਾਦ।
ਆਹ ਹੈ ਜੀ ਹਿਸਟਰੀ ਲਿਖੀ ਹੈ ਸੁਖਦੇਵ ਸਿੰਘ, ਸ਼ਹੀਦ ਸੁਖਦੇਵ ਸਿੰਘ ਦੀ ਜੀ।
ਕੈਮਰਾਮੈਨ ਨੇ।
ਕੱਲ੍ਹ ਵੀ ਕੈਮਰਾਮੈਨ ਇਹ ਖਿੱਚੇ ਗਏ ਸੀ।
ਸ਼ਹੀਦ ਭਗਤ ਸਿੰਘ ਦੀ ਔਰ ਇਹ
ਮੀਂਹ ਵੇਖਦਾ ਹੈ।
ਸ਼ਹੀਦ ਸ਼ਿਵਰਾਮ ਹਰੀ ਰਾਜਗੁਰੂ ਦੀ ਜੀ। ਆਹ ਉਹਨਾਂ ਦੇ ਜੀ।
ਸ਼ਹੀਦ ਸੁਖਦੇਵ।
ਐਡੀ ਕੁਰਬਾਨੀ ਵੇਖ ਲਓ।
ਇਹਨਾਂ ਦੀ ਜੀ ਕੁਰਬਾਨੀ ਦੇਸ਼ ਵਾਸਤੇ।
ਰੱਖੜੀ ਇਹਨਾਂ ਨੂੰ ਵੀ ਬੰਨ੍ਹ ਕੇ ਜਾ।
ਹਾਂ, ਸਾਰੀਆਂ ਭੈਣਾਂ ਦੇ ਵੀ।
ਉੱਤੇ ਜਾ ਕੇ ਬੰਨ੍ਹ ਗਿਆ।
ਪੌੜੀ ਲਾ ਕੇ।
ਚੱਲ ਫੋਟੋ ਖਿੱਚੀ ਜਾ। ਪਟਿਆਲਾ ਵਾਰ ਹੋਈ ਆ, ਮੈਮੋਰੀਅਲ। ਬੜੀ ਪੁਰਾਣੀ ਹੈ।
ਬੈਟਲ ਆਫ ਹੁਸੈਨੀਵਾਲਾ ਤੇ 3-4 ਦਸੰਬਰ 1971।
ਉਹ ਕੈਪਟਨ ਦਾ ਹੀ ਲਿਖਿਆ ਈ ਆ।
ਪਟਿਆਲਾ ਵਾਰ ਮੈਮੋਰੀਅਲ ਬਣਾਇਆ ਨਾ, ਉੱਥੋਂ ਦੇ ਸ਼ਹੀਦਾਂ ਦਾ ਨਾਂ ਲਿਖਿਆ।
ਕਿੱਥੇ?
ਉਹ ਅੰਦਰ ਉਹਨੇ ਫਸਟ ਪਟਿਆਲਾ।
5-6 ਚ ਇਹਨੇ ਬਣਾਇਆ।
ਇਹ ਕੈਪਟਨ ਅਮਰਿੰਦਰ ਸਿੰਘ ਨੇ, ਚੀਫ ਮਿਨਿਸਟਰ ਨੇ ਯਾਦਗਾਰ ਬਣਾਈ ਆ।
ਕਰਾਉਣਾ ਹੀ ਐਤਕੀਂ।
ਇਹ ਹੈ ਜੀ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ
ਹੁਸੈਨੀਵਾਲਾ ਬਾਰਡਰ।
ਹੁਸੈਨੀਵਾਲਾ ਬਾਰਡਰ ਐਂਡ ਹੈੱਡ, ਬਹੁਤ ਪੁਰਾਣਾ। ਇੱਥੇ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਚੋਂ ਲੋਕ ਘੁੰਮਣ ਫਿਰਨ ਆਉਂਦੇ ਆ ਜੀ। ਔਰ ਇਹ ਹੈ ਜੀ ਪੁਰਾਣੀਆਂ ਨਹਿਰਾਂ ਜਿਹੜੀਆਂ ਜਦੋਂ ਕਿਆ ਬਾਤ ਹੈ।
ਇੱਥੇ ਖਲੋ। ਇੱਥੇ ਆ ਜੇ। ਇੱਥੇ ਫੋਟੋ ਖਿੱਚ ਕੇ ਆਏ। ਤੂੰ ਉੱਥੇ ਹੀ ਖਿੱਚ। ਇੱਥੋਂ ਖਿੱਚ।
ਆਹ ਹੱਥ ਜੀ ਵਿੱਚ ਆਵੇ।
ਲੱਗਦਾ ਨਹੀਂ ਹੱਲਦਾ ਜੀ?
ਲੱਗਦਾ ਜਦੋਂ
ਬੇਫਿਕਰ ਰਹੋ ਜਦੋਂ।
ਜਦੋਂ
ਹਾਂ।
20 ਸਾਲ ਲਈ।
ਅੱਗੇ ਦੱਸਿਆ ਕਰ ਕਿੱਥੇ ਘੁੰਮ ਰਹੇ ਆ।
ਇਹ ਜੀ ਹੁਸੈਨੀਵਾਲਾ ਬਾਰਡਰ ਤੇ ਸਾਡੇ।
ਸਾਨੂੰ ਲੈ ਵੀ ਆ ਵਿੱਚੋਂ।
ਕਾਫੀ ਦਿਲਚਸਪ।
The place of Maharani Jinda.
Yes. Historical place.
ਇੱਥੇ ਬਣਾਇਆ ਹੋਵੇ ਕੁੜੀ ਦਾ।
ਹਾਂ। ਕੁਦਰਤ ਦੇ ਰੰਗ ਜੀ ਇਹ। ਇਹ ਹੈ ਕੁਦਰਤ ਦੇ ਰੰਗ।
ਆ ਮੀਂਹ ਕਰਕੇ ਹੋਇਆ ਜੀ, ਬੂਟੇ ਬਾਟੇ ਲਾਏ, ਵਧੀਆ ਬਣਾਇਆ।
افسراں ਦਾ ਕਿ ਹੋਰ ਕੁਛ? افسراں ਦਾ ਮਹਿਲ।
ਉਹ ਵੀ ਗਿਆ ਮਾਰ।
ਇਹੀ ਸ਼ਾਪਿੰਗ ਕਰਨ ਜਾਂਦੇ ਆ, ਇਹੋ ਬਾਹਰ ਦੇ ਮੁਲਕ ਹੋਣ, ਇਹੋ ਜਿਹੀਆਂ ਚੀਜ਼ਾਂ ਨੂੰ ਉਹਨਾਂ ਕੁੜੀ ਹੋਵੇ। ਕਮਾਈ ਦੇ ਸਾਧਨ ਬਣਾਏ ਨੇ। ਆਕਸੀਜਨ ਚੰਗੀ ਮਿਲਦੀ ਰੁੱਖਾਂ 'ਚ, ਤਾਂ ਕੁੜੀ ਗਰਮੀ ਲੱਗਦੀ।
ਲੋਕ ਲੰਘਦੇ।
ਆਉਂਦਾ ਪਾਣੀ।
ਪਾਣੀ ਬੜਾ ਤੇਜ਼ ਆ, ਪੂਰਾ ਵਹਾਅ ਕਿੰਨਾ ਤੇਜ਼।
ਜਾਂਦਾ ਆ, ਨਾਲੇ ਉਹ ਅੱਧਾ ਉੱਧਰ ਵੀ ਜਾਂਦਾ ਈ, ਫਿਰ ਵੀ ਕਿੰਨਾ ਤੇਜ਼।
ਈਸਟਰਨ ਕਨਾਲ ਵੱਜਦੀ ਏ।
ਇਹ ਜੀ ਈਸਟਰਨ ਕਨਾਲ। ਸਰੋਤਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਪਾਣੀ ਲੋਕਾਂ ਦੇ ਪਿੰਡਾਂ ਨੂੰ ਵੀ ਜਾ ਰਿਹਾ ਔਰ ਰਾਜਸਥਾਨ ਨੂੰ ਵੀ ਜਾ ਰਿਹਾ ਹੈ।
1947 ਤੋਂ ਪਹਿਲਾਂ ਦੀ ਨਹਿਰ ਚੱਲ ਰਹੀ।
1947 ਤੋਂ ਪਹਿਲਾਂ ਦੀ ਹੈ ਜੀ ਇਹ।
ਹੈਲੋ। ਹੈਲੋ।
ਇੱਕ ਆਹ ਹੈ ਜੀ ਰਿਵਰ।
ਮਖਾਂ ਮੀਂਹ ਪਿਆ ਆਪਣੇ ਉੱਧਰ।
ਵੱਡਾ ਰੂਹ ਇੱਥੇ ਨਹੀਂ ਤੇ।
ਠੀਕ ਹੈ। ਏਦਾਂ ਹੀ ਨੇ ਭਾਈ, ਪਰ ਉਹ ਡਬਲ ਨੇ ਇੱਧਰ।
ਬੜੇ ਲੰਮੇ ਲੰਮੇ ਨਾਲੇ। ਉਹ ਕਿਲੋ 1.5 ਕਿਲੋਮੀਟਰ ਜੇ।
ਕਿਲੋਮੀਟਰ ਦਾ ਇਹ ਵੀ। ਆਹ ਜਿੰਨਾ ਮਰਜ਼ੀ ਨਹਿਰਾਂ ਕੱਢ ਸਕਦੇ ਜੇ ਨਾਲੋਂ ਨਾਲ।
ਤੇ ਹੋਰ।
ਵੇਖੀਂ ਉੱਤੇ ਕਿਉਂ ਚੜ੍ਹਿਆ? ਹਾਂ। ਇਹ ਤਾਂ ਥੱਲੇ ਹੋ।
ਸਾਲਾ ਇੰਨਾ ਪਾਣੀ ਯਾਰ ਜਾਂਦਾ ਪਿਆ ਗਾਂਹ। ਇੱਧਰੋਂ ਵੀ ਰਾਜਸਥਾਨ ਨੂੰ ਜਾਂਦੇ ਆ।
ਉਹ ਬੰਨੇ।
ਇਹ ਨਹਿਰ ਕਿੱਧਰ ਜਾਂਦੀ ਹੈ? ਰਾਜਸਥਾਨ ਜਾਂਦੀ ਸੀ?
ਨਹੀਂ, ਖਾਈ।
ਪਿੰਡਾਂ ਨੂੰ ਵੀ ਦਿੰਦੇ ਪਾਣੀ।
ਇਹ ਤਾਂ ਸਾਰੀ ਖਾਈ, ਸਾਰਾ ਇੱਧਰ ਨੂੰ।
ਹਾਂ, ਜਲਾਲਾਬਾਦ, ਫਾਜ਼ਿਲਕੇ।